ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਗੁਰਪੁਰਬ ਦੇ ਸੰਬੰਧ ਵਿੱਚ ਜੋ ਪ੍ਰਬੰਧਕ ਕਮੇਟੀ ਸ੍ਰੀ ਗੁਰਦੁਆਰਾ ਰਵਿਦਾਸ ਜੀ, ਡਾਕਟਰ ਅੰਬੇਡਕਰ ਨਗਰ ਸੰਗਰੂਰ ਵੱਲੋਂ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ ਹੈ, ਜਿਸ ਵਿੱਚ ਸੰਗਤਾਂ ਨੇ ਅਤੇ ਇਲਾਕੇ ਦੇ ਸੰਗਤਾਂ ਨੇ ਪ੍ਰਬੰਧਕ ਕਮੇਟੀ ਨੂੰ ਬਹੁਤ ਸਹਿਯੋਗ ਦਿੱਤਾ ਹੈ। ਪ੍ਰਬੰਧਕ ਕਮੇਟੀ ਸਮੂਹ ਇਲਾਕਾ ਨਿਵਾਸੀ ਸੰਗਤਾਂ ਦਾ ਧੰਨਵਾਦ ਕਰਦੀ ਹੈ ਅਤੇ ਜੋ ਅੱਜ ਦੇ ਰਾਤਰੀ ਦੇ ਦੀਵਾਨ ਨੇ, ਉਹ ਸਰਦਾਰ ਪਿਆਰਾ ਸਿੰਘ ਪ੍ਰੇਮੀ ਜੀ, ਇੰਟਰਨੈਸ਼ਨਲ ਢਾਡੀ ਜਥਾ, ਉਹ ਲੌਂਗੋਵਾਲ ਵਾਲੇ, ਉਹ ਰਾਤ ਨੂੰ 9 ਤੋਂ 11, 11:30 ਵਜੇ ਤੱਕ ਸੰਗਤਾਂ ਨੂੰ ਢੱਡਾਂ ਨਾਲ ਨਿਹਾਲ ਕਰਨਗੇ। ਤੇ ਬਾਕੀ ਜਿਹੜੇ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਉਹ ਆਪਸੀ ਭਾਈਚਾਰਾ ਬਣਾ ਕੇ, ਰਲ ਮਿਲ ਕੇ, ਜੋ ਬੇਗਮਪੁਰਾ ਇੱਕ ਸ਼ਹਿਰ ਕੋ ਨਾਉ, ਦੂਖ ਅੰਧੋਖ ਨਹੀਂ ਤਹ ਠਾਉ, ਉਸ ਵਾਕ ਨੂੰ ਪੂਰਾ ਕਰਦੇ ਹੋਏ ਅਸੀਂ ਬੇਗਮਪੁਰਾ ਦਾ ਸੰਕਲਪ ਪੂਰਾ ਕਰਨਾ ਹੈ। ਤੇ ਉਹ ਤਾਂ ਹੀ ਹੋਵੇਗਾ ਜੇ ਅਸੀਂ ਬੱਚਿਆਂ ਨੂੰ ਪੜ੍ਹਾਵਾਂਗੇ, ਲਿਖਾਵਾਂਗੇ ਤੇ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਿੱਖਿਆਵਾਂ ਤੇ ਚੱਲਦੇ ਹੋਏ ਅਮਲ ਕਰਾਂਗੇ ਅਤੇ ਸਮਾਜ ਵਿੱਚ ਨਸ਼ੇ ਦੀ ਬਿਰਤ ਤੋਂ ਬੱਚਿਆਂ ਨੂੰ ਦੂਰ ਰੱਖਾਂਗੇ ਅਤੇ ਸਮੂਹ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਲਓ, ਜੈ ਗੁਰਦੇਵ, ਧੰਨ ਗੁਰਦੇਵ ਜੀ।
ਜੁਗੋ ਜੁਗ ਅਟਲ ਤਖਤ ਚਬਰ ਛਤਰ ਦੇ ਮਾਲਕ, ਸ਼ਰਧਾ ਅਵਤਾਰ, ਸ਼ਬਦ ਅਵਤਾਰ, ਦੁਨੀਆ ਦੇ ਸਾਂਝੇ ਰਹਿਬਰ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਕਈ ਦਿਨ ਤੋਂ ਚੱਲ ਰਿਹਾ ਇਹ ਪ੍ਰੋਗਰਾਮਾਂ ਦੇ ਤਹਿਤ ਪ੍ਰਭਾਤ ਫੇਰੀਆਂ ਤੋਂ ਬਾਅਦ ਨਗਰ ਕੀਰਤਨ, ਨਗਰ ਕੀਰਤਨ ਤੋਂ ਬਾਅਦ ਅੱਜ ਬਹੁਤ ਹੀ ਮਹਾਨ ਨਗਰ ਕੀਰਤਨ ਦਰਬਾਰ ਡਾਕਟਰ ਅੰਬੇਦਕਰ ਨਗਰ ਗੁਰਦੁਆਰਾ ਸੰਗਰੂਰ ਵਿਖੇ ਬੜੀ ਸ਼ਰਧਾ ਨਾਲ ਮਨਾਇਆ ਗਿਆ ਹੈ। ਰਾਤ ਦੇ ਦੀਵਾਨਾਂ ਵਿੱਚ
ਭਾਈ ਪਿਆਰਾ ਸਿੰਘ।
ਭਾਈ ਪਿਆਰਾ ਸਿੰਘ ਜੀ ਪ੍ਰੇਮੀ ਲੌਂਗੋਵਾਲ ਵਾਲੇ ਇੰਟਰਨੈਟ ਢਾਡੀ ਜਥਾ ਸੰਗਤਾਂ ਨੂੰ ਨਿਹਾਲ ਕਰੇਗਾ। ਜਿੱਥੇ ਦੇਸਾਂ ਵਿਦੇਸਾਂ ਵਿੱਚ ਸਾਹਿਬ ਸ੍ਰੀ ਰਵਿਦਾਸ ਜੀ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਡਾਕਟਰ ਅੰਬੇਦਕਰ ਨਗਰ ਦੀਆਂ ਸੰਗਤਾਂ ਵੱਲੋਂ ਬਹੁਤ ਹੀ ਜ਼ੋਰ ਸ਼ੋਰ ਸ਼ਰਧਾ ਨਾਲ ਪ੍ਰੋਗਰਾਮ ਚੱਲ ਰਹੇ ਹਨ। ਸੋ ਸਾਰੀਆਂ ਸੰਗਤਾਂ ਨੂੰ ਡਾਕਟਰ ਅੰਬੇਦਕਰ ਨਗਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਵਧਾਈਆਂ ਦਿੱਤੀਆਂ ਜਾਂਦੀਆਂ ਹਨ ਅਤੇ ਸੰਗਤਾਂ ਪ੍ਰਤੀ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਹੀ ਸਮਾਜ ਆਪਸ ਵਿੱਚ ਮਿਲ ਤੇ ਤਾਲਮੇਲ ਮਿਲ ਕਰਕੇ ਆਪਾਂ ਇਸ ਪ੍ਰੋਗਰਾਮਾਂ ਨੂੰ ਮਨਾਈਏ ਤਾਂ ਕਿ ਅੱਛਾ ਸੰਦੇਸ਼ ਜਾਵੇ ਸਾਰੀ ਦੁਨੀਆ ਦੇ ਵਿੱਚ। ਇਹੀ ਆਪਾਂ ਬੇਨਤੀ ਕਰੀਏ ਕਿ ਸਾਰੇ ਹੀ ਜੁੜ ਮਿਲ ਕੇ ਸਾਹਿਬ ਰਵਿਦਾਸ ਦੇ ਮਹਾਰਾਜ ਦੇ ਉਪਦੇਸ਼ ਨੂੰ ਮਨਾਈਏ। ਸਾਧ ਸੰਗਤ ਮਿਲ ਰਹੀਏ ਮੈਦੋ ਜੈਸੇ ਮਧੂ ਮਖੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਡਾਕਟਰ ਅੰਬੇਡਕਰ ਨਗਰ ਸੰਗਰੂਰ ਵਿਖੇ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਹੈ ਤੇ ਆਲ ਵਰਲਡ ਜਿੱਥੇ ਵੀ ਰਮਦਾਸੀਆ ਭਾਈਚਾਰਾ ਵੱਸਦਾ, ਉਹਨਾਂ ਨੂੰ ਗੁਰੂ ਨਾਨਕ, ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ।
ਜੈ ਗੁਰਦੇਵ, ਧੰਨ
ਜੈ ਗੁਰਦੇਵ, ਧੰਨ ਗੁਰਦੇਵ। ਲੋ ਜੀ।